ਜਿਹੜਾ ਹੈ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ। ਤੁਸੀਂ ਤਸਵੀਰ ਦੇਖੋ।
ਸਮਾਜਵਾਦੀ ਜਿੰਦਾਬਾਦ, ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ, ਜੈਕਾਰਾ ਵੀਰ ਬਜਰੰਗੇ।
ਜਲੰਧਰ ਦੇ ਸ਼੍ਰੀ ਰਾਮ ਚੌਂਕ ਦੇ ਵਿੱਚ ਸ਼ਿਵ ਸੈਨਾ ਸਮਾਜਵਾਦੀ ਦੇ ਵੱਲੋਂ ਵਧੀਆ ਨੇ ਕਿਹਾ, ਜਲੰਧਰ ਤੋਂ ਮੈਂਬਰ ਆਫ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਉਨ੍ਹਾਂ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਹਨ, ਉਹ ਸਰਾਸਰ ਗਲਤ ਹਨ। ਉਨ੍ਹਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਸਮਰਥਕ ਹੈ ਅਤੇ ਉਸ ਦੀ ਸੋਚ ਦੇ ਕਰਕੇ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਚੁਰਾਸੀ ਦਾ ਦੌਰ ਆ ਸਕਦਾ ਹੈ। ਉਨ੍ਹਾਂ ਕਿਹਾ, ਚਰਨਜੀਤ ਸਿੰਘ ਚੰਨੀ ਨੂੰ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਨਹੀਂ ਕਰਨੀ ਚਾਹੀਦੀ। ਉਨ੍ਹਾਂ ਕਿਹਾ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦਿੱਤੇ ਬਿਆਨ ਦੀ ਉਹ ਨਿੰਦਾ ਕਰਦੇ ਹਨ।
ਅੱਜ ਅੰਮ੍ਰਿਤਪਾਲ ਦਾ
ਮਾਮਲਾ ਜੀ, ਅੱਜ ਜਿਹੜਾ ਅਸੀਂ ਪੁਤਲਾ ਫੂਕਿਆ ਵਾ, ਚਰਨਜੀਤ ਸਿੰਘ ਚੰਨੀ ਐਮਪੀ ਮੈਂਬਰ ਆਫ ਪਾਰਲੀਮੈਂਟ ਦਾ ਸੀ ਅੱਜ ਪੁਤਲਾ ਫੂਕਿਆ ਵਾ। ਇਸਨੇ ਇਸ ਇਸਨੇ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜੋ ਬਿਆਨ ਦਿੱਤੇ ਹੈ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ ਐਨਐਸਏ ਹਟਾ ਕੇ, ਸ਼ਿਵ ਸੈਨਾ ਸਮਾਜਵਾਦੀ ਕੜੇ ਸ਼ਬਦਾਂ ਨਾਲ ਦੀ ਨਿੰਦਾ ਕਰਦੀ ਹੈ। ਇਹ ਚਰਨਜੀਤ ਸਿੰਘ ਚੰਨੀ ਜੋ ਕਿ ਘਟੀਆ ਸੋਚ ਦਾ ਮਾਲਕ, ਇੱਕ ਮਾੜੀ ਸੋਚ ਦਾ ਮਾਲਕ, ਜਿਸ ਨੂੰ ਹੋਰ ਕੁਛ ਨਾ ਤਾਂ ਨਹੀਂ ਮਿਲਿਆ, ਉਸ ਨੂੰ ਇੱਕ ਇਹੀ ਮੁੱਦਾ ਮਿਲਿਆ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਮੁੱਦਾ ਚੱਕ ਲਵਾਂ। ਸ਼ਿਵ ਸੈਨਾ ਸਮਾਜਵਾਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦੀ ਹੈ ਤੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਜੋ ਉਹਦੇ ਤੇ ਐਨਐਸਏ ਵਧਾ ਕੇ ਕੀਤਾ ਵਾ, ਅਸੀਂ ਉਹਦੇ ਨਾਲ ਸਹਿਮਤ ਹਾਂ। ਭਾਈ ਅੰਮ੍ਰਿਤਪਾਲ ਸਿੰਘ ਜੋ ਪਿਛਲੇ ਸਮੇਂ ਤੋਂ ਕਰਦਾ ਆਇਆ, ਸੰਵਿਧਾਨ ਨੂੰ ਨਾ ਮੰਨਦਾ ਆਇਆ ਆ ਰਿਹਾ ਸੀਗਾ, ਅੱਜ ਕੀ ਉਹਨੇ ਸੰਵਿਧਾਨ ਦੀ ਸਹੁੰ ਖਾ ਗਿਆ ਕਿ ਉਹ ਕੀ ਸੱਚਾ ਉਤਰੇਗਾ? ਜਿਹੜਾ ਸੰਵਿਧਾਨ ਨੂੰ ਮੰਨਦਾ ਨਹੀਂ, ਅਸੀਂ ਮੰਨਦੇ ਨਹੀਂ, ਹਕੂਮਤਾਂ ਹੈ, ਅਸੀਂ ਗੁਲਾਮ ਹੈ। ਜਿਹੜਾ ਕਿ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਨਹੀਂ ਸੀਗਾ, ਹਿੰਦੂ ਤੇ ਸਿੱਖ ਨੂੰ ਲੜਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਆਪਣੀ ਜਿਹੜੀ ਆਵਾਜ਼ ਹੈ ਉਹ ਉਹਨੇ ਇਸ ਤਰ੍ਹਾਂ ਹੀ ਬੁਲੰਦ ਕੀਤੀ ਸੀ, ਅਸੀਂ ਗੁਲਾਮ ਹੈ, ਹਕੂਮਤਾਂ ਹੈ, ਇੱਥੇ ਕੋਈ ਏਦਾਂ ਦਾ ਸਾਮਰਾਜ ਨਹੀਂ ਹੈ ਕਿ ਅਸੀਂ ਕਿਸੇ ਦੇ ਗੁਲਾਮ ਹੈ ਜਾਂ ਕੋਈ ਹਕੂਮਤ ਹੈ। ਹਿੰਦੂ ਸਿੱਖ ਏਕਤਾ ਦੇ ਅਸੀਂ ਪ੍ਰਤੀਕ ਹਾਂ ਤੇ ਹਿੰਦੂ ਸਿੱਖ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ ਉਹ ਹਮੇਸ਼ਾ ਬਣਿਆ ਰਹੇਗਾ। ਕਿ ਜਿਹੜੇ ਨੌਜਵਾਨ ਭਟਕ ਜਾਂਦੇ ਹੈ, ਗੁਰੂ ਦਾ ਬਾਣਾ ਪਾਣਾ ਕੋਈ ਮਾੜੀ ਗੱਲ ਨਹੀਂ ਹੈ, ਬਾਣਾ ਜਿਹੜਾ ਪਾ ਕੇ ਉਹ ਆਪਣੇ ਆਪ ਨੂੰ ਇੱਕ ਜਿਹੜੀ ਸੋਚ ਹੈ ਉਹ ਨਿਕੰਮੀ ਸੋਚ ਤਬਦੀਲ ਹੋ ਜਾਂਦੇ ਆ।
ਹੁਣ ਤੁਸੀਂ ਡਿਮਾਂਡ ਕੀ ਰੱਖਦੇ ਪਏ ਹੋ?
ਅਸੀਂ ਡਿਮਾਂਡ ਰੱਖਦੇ ਹਾਂ ਕਿ ਸੈਂਟਰ ਦੀ ਸਰਕਾਰ ਤੇ ਪੰਜਾਬ ਸਰਕਾਰ ਕੋ ਕਿ ਜਿਹੜਾ ਕਿ ਤੁਸੀਂ ਤੁਹਾਡਾ ਜਿਹੜੀ ਤੁਹਾਡੀ ਸੋਚ ਹੈ, ਅਸੀਂ ਉਹਦੇ ਤੇ ਪਹਿਰਾ ਦਿੰਦੇ ਹਾਂ ਕਿ ਇਸ ਨੂੰ ਅੰਦਰ ਹੀ ਰੱਖਿਆ ਜਾਵੇ।
ਮਗਰ ਇੰਨਾ ਵੱਡਾ
ਬਾਬਾ ਜੀ, ਜਿਹੜਾ ਕੁਝ ਸ਼ਿਵ ਸੈਨਾ ਨੇਤਾ ਦੇ ਉੱਤੇ ਹੱਤਿਆ ਦਾ ਪ੍ਰਯਾਸ ਕੀਤਾ ਜਾ ਰਿਹਾ ਸੀਗਾ ਨਿਹੰਗ ਸਿੰਘਾਂ ਵੱਲੋਂ, ਇਸ ਦੇ ਬਾਰੇ ਕੀ ਚ- ਕਹਿਣਾ ਚਾਹੋਗੇ ਤੁਸੀਂ?
ਮੈਂ ਪੰ- ਜਿਹੜੀ ਪੰਜਾਬ ਦੀ ਸਰਕਾਰ ਹੈ ਤੇ ਪੰਜਾਬ ਪ੍ਰਸ਼ਾਸਨ ਹੈ, ਉਹਨਾਂ ਨੂੰ ਕਹਾਂਗਾ ਕਿ ਜਿਹੜੇ ਕਿ ਹਿੰਦੂਆਂ ਨਾਲ ਸੁਤੀਲਾ ਵਿਵਹਾਰ ਕਰਨਾ ਬੰਦ ਕਰ ਦਿਓ ਤੇ ਤਾਂ ਕਿ ਇਦਾਂ ਦੀ ਹੋਣੀਆਂ ਨਾ ਹੋਣੀਆਂ ਘਟਨਾ ਨਾ ਹੋਵੇ, ਕਿ ਜਿਹੜੀ ਹਿੰਦੂ ਦੀ ਸੁਰੱਖਿ- ਸੁਰੱਖਿਆ ਵਾ ਉਹਨੂੰ ਯਕੀਨੀ ਬਣਾਇਆ ਜਾਵੇ ਤੇ ਅਗਰ ਕੋਈ ਟਾਰਗੇਟ ਤੇ ਹਿੰਦੂ ਟਾਰਗੇਟ ਤੇ ਹੈ ਤੇ ਉਹਨਾਂ ਦਾ ਜਿਹੜੀ ਸੁਰੱਖਿਆ ਨੂੰ।
ਖਡੂਰ ਸਾਹਿਬ ਤੋਂ ਐਡਾ ਵੱਡਾ ਫਤਵਾ ਅੰਮ੍ਰਿਤਪਾਲ ਨੂੰ ਦੇ ਦਿੱਤਾ ਗਿਆ ਜਨਤਾ ਵੱਲੋਂ।
ਦੇਖੋ ਜੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਜੀ, ਜਿਹੜਾ ਕਿ ਇਹ ਪੰਥ ਦੀ ਜਿਹੜੀ ਕਿ ਪੰਥ ਦਾ ਵਾਸਤਾ ਦੇ ਕੇ, ਸੋਭਾ ਦੇ ਕੇ ਕਿਸੇ ਨੂੰ ਜਿਤਾਇਆ ਜਾਵੇ ਤੇ ਉਹ ਤਾਂ ਅਸੀਂ ਵੀ ਅਹ, ਲੋਕ ਜਾਣਦੇ ਹੀ ਆ, ਤੁਸੀਂ ਵੀ ਜਾਣਦੇ ਮੀਡੀਆ ਵਾਲਾ, ਕਿ ਅਸੀਂ ਇੱਕ ਸ਼ਹਿਰ ਦੇ ਵਿੱਚ ਇੱਕ ਕੌਂਸਲਰ ਬਣਾ ਦਿੰਦੇ ਆ, ਇੱਕ ਸੋਚ ਦੇ ਨਾਲ ਹੀ ਬਣਾ ਦਿੰਦੇ ਆ। ਕਿੰਨੇ ਅੱਠ ਦਸ ਬੰਦੇ ਖੜੇ ਹੁੰਦੇ, ਇੱਕ ਬੰਦੇ ਨੂੰ ਬਣਾ ਦਿੰਦੇ ਆ। ਉਹ ਇੱਕ ਸੋਚ ਸੀ ਉਹਨਾਂ ਦੀ ਬਣਾ।